ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਜੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆ, ਬਾਈ ਕੋਲੇ ਚਾਰ ਕੱਟੀਆਂ, ਜਿਨ੍ਹਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਤੁਹਾਨੂੰ boori katti ਮਿਲ ਜੂ, ਬਹੁਤ ਸ਼ੌਕੀਨ ਹੈ, ਸਿੰਘਾਂ ਦਾ ਘੋਨੀ ਹੈਗੀ। ਦੋ ਨੰਬਰ ਤੇ ਤੁਹਾਨੂੰ niliravi ਨਸਲ ਦੀ ਜੈਨੂਅਨ ਜੀ ਮਾਰਕਾਂ ਦੇ ਵਿੱਚ ਕੱਟੀ ਮਿਲ ਜੂਗੀ, ਤੇ ਤਿੰਨ ਨੰਬਰ ਤੇ ਤੁਹਾਨੂੰ ਕਾਲੇ ਰੰਗ ਦੀ ਛੋਟੀ ਕੱਟੀ ਮਿਲ ਜੂ, ਲਗਭਗ ਲਗਭਗ ਜਿਵੇਂ ਸਾਲ ਦੀ ਮੰਨ ਲਈਏ, ਠੀਕ ਆ, ਇਹ ਕੱਟੀ ਆ। ਤੇ ਚਾਰ ਨੰਬਰ ਤੇ ਕੱਟੀ ਬਾਈ ਕੋਲ ਛੋਟੀ ਬੂਰੀ ਫੇਰ ਆ ਗਈ। ਚਾਰ ਨਗ ਹੈ, ਦੋ ਦੋ ਬੂਰੀਆਂ ਕੱਟੀਆਂ ਆ ਗਈਆਂ ਇਹਦੇ ਚ, ਇੱਕ ਕਾਲੀ ਕੱਟੀ ਆ ਗਈ ਤੇ ਇੱਕ ਆ ਗਈ niliravi, ਠੀਕ ਆ। ਤੇ ਸਾਰਾ ਕੱਟਾਂ ਦੇ ਚਾਰ ਚਾਰ ਥਣ ਮਿਲਣਗੇ ਤੇ ਸਾਰਾ ਕੱਟਾਂ ਖੀਰੀਆਂ। ਬਾਕੀ ਕਰਾਂਗੇ ਗਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈਗੀ। ਸੋ ਪਹਿਲਾਂ ਬੇਨਤੀ ਇਹ ਹੁੰਦੀ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕੋਈ ਵੀ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜ਼ਰੂਰ ਕਰ ਲਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ ਬਾਈ ਜੀ, ਤੁਸੀਂ ਦੱਸੋ?
ਪਟੂਆ ਹਾੜੀ ਚ ਵੀ ਨਹੀਂ ਹਟਦਾ, ਹਾੜੀ ਚ ਵੀ ਨਹੀਂ ਹਟਦਾ, ਇਹੀ ਹਾੜੀ ਹੈ, ਠੀਕ ਆ।
ਹਾਂ ਜੀ, ਆਪਣੀ ਤਾਂ ਇਹੀ ਹਾੜੀ ਹੈ ਵੀਰੇ। ਹਾਂ ਜੀ, ਬਾਕੀ ਰੇਟ ਠੀਕ ਹੋਵੇ ਤੇ ਚੀਜ਼ ਵਧੀਆ ਹੋਵੇ, ਤੁਹਾਨੂੰ ਪਤਾ ਰੇਟ ਕਰਕੇ ਆਪਣਾ ਕੰਮ ਚੱਲੀ ਜਾਂਦਾ।
ਤੇ ਨਾਂ ਤੇ ਪਿੰਡ ਐਡਰੈਸ ਬੋਲ ਦਈਏ। ਹਾਂ ਹਾਂ,
ਹੁਣ ਜਿਵੇਂ ਪਸ਼ੂ ਸਾਰਿਆਂ ਦੇ ਵਿਕੇ ਪਏ ਆ।
ਹਾੜੀ ਜੀ ਵਿਕਿਆ ਆਪਾਂ ਮਤਲਬ ਚੌਥੀ ਭਾਗ ਨਾਲ ਦੋ ਮਹੀਨੇ ਕੱਟਣ ਦੀ ਵੀਡੀਓ ਆਪਾਂ ਉਹ ਵੇਚ ਗਿਆ ਉਦਾਂ।
ਹਾਂਜੀ ਹਾਂਜੀ, ਵੈਸੇ ਬਾ ਰੇਟ ਦੇ ਰੇਟ ਆਪਣਾ ਜਾਇਜ਼ ਹੁੰਦਾ ਹਰ ਇੱਕ ਨੂੰ। ਐਡਰੈਸ ਵੀਰੇ ਆਪਣਾ ਨਾਮ ਹੈ ਜਗਸੀਰ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਕਰ ਦਈਏ।
ਫੋਨ ਨੰਬਰ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ।
ਅੱਗੇ ਨਿੱਕੀ ਤੋਂ ਸਟਾਰਟ ਕਰ ਦੇਣਾ, ਅੱਜ ਵੱਡੀ ਤੋਂ ਕਰ ਦਈਏ ਸਟਾਰਟ ਆਪਾਂ।
ਅੱਜ ਵੱਡੀ ਤੋਂ ਕਰੋ ਜੀ।
ਲੈ ਘਰ ਬਾਤ ਜੀ, ਤੇ ਐਂ ਦੱਸ ਕੀ ਗੱਲਬਾਤ ਆ ਜੀ, ਕਿੰਨੀ ਕੁ ਉਮਰ ਦੀ ਆ?
ਪੌਣੇ ਦਸ ਦੋ ਸਾਲ ਦੀ ਰੱਖੇ ਉਮਰ ਹੈ ਇਹਦੀ।
ਪੌਣੇ ਦੋ ਸਾਲ ਦੀ, ਜਾਨੀ ਆਪਾਂ ਉੱਨੀ ਜਾਂ ਵੀਹ ਮਹੀਨੇ ਮੰਨ ਲੈਂਦੇ।
ਹਾਂਜੀ,
ਅੱਛਾ ਜੀ।
ਕੱਟੀ ਦੀ ਲੈਂਥ ਦੇਖ ਲੱਖੇ, ਸਮੀ ਭਲੀ ਹੈ, ਰਾਜੀ ਕੱਟੀ ਹੈ
ਹੂੰ ਆਪਾਂ ਨਾ ਤਾਂ ਇਹਨੂੰ ਮੀਣੀ ਕਹਿ ਸਕਦੇ, ਨਾ ਨਾ ਰਿੰਗ ਸਿੰਘ ਬੋਲ ਸਕਦੇ, ਸਿੰਘ ਹੀ ਹੈ ਨਹੀਂ।
ਨਾ ਇਹਨੂੰ ਦੇਖਾ ਅਗਲਾ ਰਿੰਗ ਸਿੰਘ ਵੀ ਸਿੰਘ ਹੀ ਚੱਕ ਤੇ ਬਸ ਕੰਮ, ਸਿੰਘ ਅਗਲੇ ਦੇ ਦਿਖਾਏ ਵੇ ਆ।
ਅੱਛਾ, ਮਤਲਬ ਦਿਖਾਏ ਵੈਸੇ ਕੋਨੀ ਕਰੀ ਵੀ ਹੈ। ਹਾਂ, ਇਧਰੋਂ ਕਰੇ।
ਹੁਣ ਕੋਈ ਬਈ ਅਗਲਾ ਕਹਿੰਦਾ ਯਾਰ ਬੂਰੀ ਲੈਣੀ ਆ, ਸਿੰਘ ਸੋਹਣੇ ਨਹੀਂ, ਤਾਂ ਇਹਦਾ ਸਿੰਘਾਂ ਵਾਲਾ ਕੰਮ ਹੀ ਨਿਬੜਿਆ ਵਾ।
ਹੂੰ ਰਾਜੇ ਰੂਜੀ ਪੂਰੇ ਕੱਟੀ ਨਾ ਕਰੀ, ਐ ਬੈਕ ਸਾਈਡ ਦਿਖਾ ਦਈਏ ਆਪਾਂ ਕੱਟੀ।
ਰਾਜੀ ਤਾਂ ਪੂਰੀ ਹੈ ਲੱਖੇ, ਬੈਕ ਸਾਈਡ ਚਾਰ ਥਾਨੇ, ਪੰਜਵੀਂ ਕੋਈ ਖੋਟ ਛਾਂਪ ਨਹੀਂ ਲੱਖੇ।
ਇੱਥੋਂ ਚੈੱਕ ਕਰ ਲਓ ਜੀ, ਰਾਜੀ ਹੈ ਕੱਟੀ, ਸਮੀ ਪਲੀ ਚੰਗੀ ਹੈਗੀ।
ਦੇਖ
ਤੇ ਇੱਥੋਂ ਤੁਸੀਂ ਮੰਨ ਕੇ ਜਾਓ ਵੀ ਥਣ ਥੂਣ ਚੈੱਕ ਕਰ ਸਕਦੇ ਨਾ ਸੋਹਣੇ।
ਪਤਲੀ ਚਮੜੀ ਦੀ ਆ ਲੱਖੇ ਕੱਟੀ, ਦੁੱਧ ਵਾਲੀ ਕੱਟੀ ਜ਼ਰੂਰ ਨਿਕਲੂਗੀ, ਇੰਨਾ ਕਾ ਕੇ ਆਪਾਂ ਕਹਿ ਦਿੰਨੇ ਆ।
ਹਾਂ, ਚਾਰ ਥਣ ਹੈਗੇ। ਹਾਂ, ਲੈ ਠੰਡੀ ਸੀ ਲੈ ਪੂਰੀ, ਕੋਈ ਦਿੱਕਤ ਵਾਲੀ ਗੱਲ ਨਹੀਂ ਨਾ।
ਆਪਾਂ
ਤੇ ਇੱਥੋਂ ਬਾਜੀ ਚੈੱਕ ਕਰ ਲਓ। ਲੈ ਓਏ ਐਂ ਕਰ ਭਰਾ ਬਣ ਕੇ ਤੋੜ ਕੇ ਤੋੜ ਕੇ ਦਿਖਾ ਯਾਰ ਇਹਨੂੰ।
ਵਜਨ ਵਜਨ ਚ ਪੂਰੀ ਆ, ਤੋੜ ਕੇ ਦਿਖਾਉਣੇ ਆ ਦਰਸ਼ਕ ਵੀਰਾਂ ਨੂੰ।
ਹਾਂ, ਉਹ ਕਿਸੇ ਭਰਾ ਨੇ ਦੂਰੋਂ ਨੇੜੇ ਆਉਣਾ ਹੁੰਦਾਗਾ।
ਆਲਾ ਭਾਈ ਪਹਿਲੀ
ਉਮਰ ਪੌਣੇ ਕੁ ਦੋ ਸਾਲ ਆ ਗਈ ਨਾ ਲਗਭਗ ਜੇ,
ਮੰਗਣੀ ਰੱਖੇ, ਪਹਿਲੀ ਕੱਟੀ ਇਹੀ ਆ ਹਰੇਕ ਨੇ ਵੀਡੀਓ ਤੇ।
ਠੀਕ ਹੈ, ਪੌਣੇ ਕੁ ਦੋ ਸਾਲ ਦੀ ਉਮਰ ਆ ਗਈ ਮਿੱਤਰੋ। ਤੇ ਮਾਂ ਪਿਓ ਦਾ ਰਿਕਾਰਡ ਪਤਾ ਕੋਈ ਨਹੀਂ।
ਦੇਖ ਨਾ ਵੀਰੇ, ਆਪਾਂ ਇਹ ਉਹ ਤਾਂ ਫੈਂਟਰ ਮਾਰਨੀ ਨਹੀਂ,
ਹਾਂ, ਤੇ ਕੱਦ ਕਾਠ ਜਿੰਨਾ ਕੁ ਡੇਢ ਤੋਂ ਪੌਣੇ ਦੋ ਸਾਲ ਦੀ ਕੱਟੀ ਦਾ ਹੋਣਾ ਚਾਹੀਦਾਗਾ, ਉਹਨਾਂ ਕੱਦ ਆ ਗਿਆ।
ਸਾਫ਼ ਕੰਮ ਕਰਨਾ ਆਪਾਂ।
ਤੇ ਜੇ ਤੁਸੀਂ ਕਹੋ ਬਾਹਲੀ ਉੱਚੀ ਹੋਊਗੀ ਜਾਂ ਬਾਹਲੀ ਮਧਰੀ ਹੋਊਗੀ, ਵਧੀਆ ਬੱਤ ਜੇ ਕੱਦ ਚ ਆਈ ਕੱਟੀ।
ਦੇਖ ਪੂਰੀ ਵਧੀਆ
ਹਾਂ ਠੀਕ ਆ ਜੀ। ਤੇ ਇੱਥੋਂ ਤੁਸੀਂ ਬੈਕ ਸਾਈਡ ਪਿੱਠ ਫੋਟੋ ਚੜਾਈ ਚੈੱਕ ਕਰ ਲਓ। ਰਾਜੀ ਰੂਜੀ ਪੂਰੀ ਓਕੇ ਆ। ਲਗਭਗ ਜੇ ਐ ਮੰਨ ਲਈਏ ਵੀ ਇਹ ਚਾਰ ਕੁ ਮਹੀਨੇ ਤਿੰਨ ਕੁ ਮਹੀਨੇ ਟੀਕਾ ਲੈ ਲਓ ਨਾ ਵੀਰੇ, ਚਾਰ ਕੁ ਮਹੀਨੇ ਤੱਕ।
ਜੀ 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 ਬਾਈ।
ਹੂੰ ਹੂੰ ਠੀਕ ਹੈ। ਇੱਥੋਂ ਚੈੱਕ ਕਰ ਲਓ, ਤੁਹਾਨੂੰ ਦਿਖਾ ਰਾਂ ਚੜਾਈ ਜੀ ਪੁੱਠੇ ਦੀ।
ਬਾਕੀ ਸਮਾਈ ਤੇ ਹੁੰਦਾ ਇਹ ਤਾਂ।
ਹੂੰ ਇੱਥੋਂ ਤੁਸੀਂ ਚੈੱਕ ਕਰ ਲਓ ਧੌਣ ਤੋਂ ਆ। ਤੇ ਕੁੱਲ ਮਿਲਾ ਕੇ ਕੱਟੀ ਜਿਹੜੀ ਹੈਗੀ ਆ ਮਿੱਤਰੋ ਸ਼ੌਕੀਨ ਹੈ। ਤੇ ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਸੋ ਉਹਦਾ ਮਨ ਖੜਨਾ ਚਾਹੀਦਾਗਾ। ਤੇ ਇੱਥੋਂ ਚੈੱਕ ਕਰ ਲਓ। ਠੀਕ ਆ ਜੀ। ਤੇ ਰੇਟ ਫਿਰ ਇਹਨਾਂ ਦੇ?
ਹੁਣ ਨਹੀਂ ਦੇਖ ਲਾ ਰੰਗ।
ਇੱਕ ਮਿੰਟ ਰੁਕ, ਬੋਲੀ ਨਾ। ਇੱਕ ਇੱਥੋਂ ਕੱਟੀ ਵਾਲਾ ਨਿਗਾਹ ਮਾਰ ਲਓ, ਜੀਭ ਗੁਲਾਬੀ ਚ ਲੈ, ਬਾਅਦ ਚ ਊਂ ਦਿਖਾਵੇ ਨਾ ਦਿਖਾਵੇ। ਅੱਖਾਂ ਚੈੱਕ ਕਰ ਲਓ ਦੋਨੇ, ਤੇ ਮੱਥਾ ਵੱਲਾ, ਠੋਡੀ ਚਿੱਟੀ ਹੈ ਤੇ ਚਾਰੇ ਪੈਰ ਚਿੱਟੇ ਹੈਗੇ ਨਾ ਵੀਰੇ।
ਹਾਂਜੀ।
ਤੇ ਇਹ ਕਿੰਨੀ ਕੁ ਉਮਰ ਚ ਆ ਗਈ?
ਇਹ ਡੇਢ ਸਾਲ ਦੀ
ਇਹ ਡੇਢ ਸਾਲ ਦੀ ਹੈਗੀ।
ਕੱਟੀ ਇਹ ਵੀ, ਇਹਦੇ 'ਚ ਵੀ ਖੋਟ ਛਾਂਪ ਕੋਈ ਨਹੀਂ ਰੱਖੇ ਬਾਈ।
ਲੈ ਥਣ ਦਿਖਾ ਦੀ ਲੈ ਪਹੁੰਚ ਕੇ, ਥੋੜੀ ਡਰਦੀ ਹੈ ਨਾ।
ਚਾਰ ਥਾਨੇ ਇਹਦੇ ਵੀ।
ਹੂੰ ਲੈ ਇੱਥੋਂ ਚੈੱਕ ਕਰ ਲਓ ਜੀ ਥਣ।
ਹਟ ਜਾ ਪੁੱਤ। ਆ ਠੰਡੀ ਸੀਲ ਬਹੁਤ ਆ ਕੱਟੀ।
ਹੂੰ ਥਣ ਸੋਹਣੇ ਨੇ, ਚਾਰ ਲੱਗੇ ਹੋਏ ਨੇਗੇ, ਬਲਾਂ ਵਾਲੀ ਝੋਲੀ ਆ ਗਈ। ਆ ਇਹਨੂੰ ਪਿੱਛੇ ਕਰੀ ਮੇਰੇ ਕਾਲੀ ਕੱਟੀ ਥੋੜੀ, ਇਹਨੂੰ ਨਰਾਲੀ ਕਰ।
ਪਿੱਛੋਂ ਪੁੱਤ।
ਹੂੰ ਡੇਢ ਕੁ ਸਾਲ ਦੀ ਲਗਭਗ ਜਾਗੀ, ਬਸ ਥੋੜਾ ਵਜਨ ਹਲਕਾ ਨਾ।
ਹਾਂਜੀ ਹਾਂਜੀ ਸਰ। ਹਾਂ, ਇਹਦਾ ਬਸ ਜੋ ਡਾਇਰੀ ਪ੍ਰੋਟੀਨ ਚੱਲ ਪਈ ਬਸ ਭਾਰਾ ਹੋ ਜਾਣਾ ਵਜਨ।
ਹੂੰ ਗੱਲ ਤਾਂ ਉਹੀ ਮਿਹਨਤ ਤੇ ਹੈ ਨਾ, ਜੇ ਸਾਂਭ ਸਾਲ ਬੰਦਾ ਕਰ ਲੂ, ਮਿਹਨਤ ਕਰ ਲੂਗਾ।
ਹੂੰ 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 ਹੁਣ ਮੱਝਾਂ ਦੀ ਕੀਮਤ ਬਹੁਤ ਆ ਲੱਖੇ ਬਈ, ਕੱਟੀ ਲੈ ਕੇ ਅਗਲੇ ਨੂੰ ਪੜਤਾ।
ਤੇ ਡੇਢ ਕੁ ਸਾਲ ਦੀ ਆ। ਹੂੰ ਸਿੰਗ ਦੇਖ ਲਓ, ਇੱਥੋਂ ਮੋੜਨੇ ਸਟਾਰਟ ਕਰਤੇ ਕਰਮ ਵਾਲੇ ਨੇ।
ਅੱਖਾਂ 'ਚ ਪ੍ਰੋਪਰ ਘੇਰੇ ਆ।
ਹਾਂ, ਪੂਰੀਆਂ ਐਨ ਨੀਲੀਆਂ ਅੱਖਾਂ ਨੇ, ਐ ਨਹੀਂ ਕੋਈ ਵੀ ਮਾੜਾ ਮੋਟਾ ਜਿਹਾ ਕਮਾਂਡ ਲਈ ਅੱਖ ਨੂੰ ਕਹਿ ਦੇਣਗੇ।
ਹਾਂ ਹਾਂ, ਦਾਗ ਦੱਬਾ ਜਾਂ ਨਹੀਂ ਅਗਲੇ ਨੂੰ ਵੀ ਅਗਲਾ ਕਹਿੰਦਾ।
ਹਾਂ, ਠੋਡੀ ਚਿੱਟੀ ਆ ਗਈ ਤੇ ਚਾਰੇ ਪੈਰ ਚਿੱਟੇ ਆ ਗਏ ਨਾ।
ਹਾਂਜੀ ਸਰ।
ਬਾਕੀ ਜਿਹੜਾ ਤੋੜ ਕੇ ਦਿਖਾ ਦੇ ਫਿਰ ਬਈ ਬਈ ਨਾਲ ਯਾਰ।
ਹੋਰ ਕੇ ਦਿਖਾ ਦਿੰਦੇ ਆ।
ਹਾਂ, ਤਾਂ ਇੱਥੋਂ ਵਜਨ ਚ ਲਓ, ਹਲਕੀ ਥੋੜੀ ਵਜਨ ਚ, ਬਾਕੀ ਰੰਗ ਬੰਨ ਕੱਟੇ ਠੀਕ ਹੈ। ਸਾਂਭ ਸਾਲ ਜਗ੍ਹਾ ਚੰਗੀ ਕਰ ਲੂ ਕੋਈ ਭਰਾ ਹਨਾ, ਦੋ ਚਾਰ ਮਹੀਨੇ ਸਾਂਭ ਕੇ।
ਆ ਜਾ ਪੁੱਤਰ।
ਹਾਂ, ਇੱਕ ਇੱਕ ਢਿੱਡ ਵੀ ਥੱਲੇ ਧੁੰਨੀ ਵੀ ਚਿੱਟੀ ਹੈ, ਇਹ ਵੀ ਤੁਹਾਨੂੰ ਦਿਖਾ ਦਿੰਦਾ।
ਪ੍ਰੋਪਰ ਨਿਸ਼ਾਨੀਆਂ ਵੀਰੇ।
ਹਾਂ, ਪ੍ਰੋਪਰ ਨਿਸ਼ਾਨਾ ਆ ਗਈਆਂ, ਕੋਈ ਭਰਾ ਕਹਦੇ ਵੀ ਹਾਂ ਨਿਸ਼ਾਨੀ ਕਿਤੇ ਹੈ ਨਹੀਂਗੀ। ਤੇ ਠੀਕ ਹੈ ਵੀਰੇ, ਮੋੜ ਲਾ। ਲੈ ਇੱਥੋਂ ਚੈੱਕ ਕਰ ਲਓ ਕੱਟੀ ਦਾ ਰੰਗ ਬੰਨ, ਜੀਭ ਵੀ ਗੁਲਾਬੀ ਆ ਗਈ ਤੇ ਢਿੱਡ ਤੇ ਮਤਲਬ ਧੁੰਨੀ ਆਪਾਂ ਕਹਾਂ ਢਿੱਡ ਤੇ ਨਿਸ਼ਾਨ ਹੈਗਾ ਚਿੱਟਾ ਨਾ, ਚਾਰੇ ਪੈ ਚਿੱਟੇ ਆ ਗਏ।
ਹੂੰ
ਤੇ ਬਾਕੀ ਜਿਹੜਾ ਕਰੈਕਟਰ ਉਹ ਤੁਹਾਡੇ ਸਾਹਮਣੇ ਵੀ ਕਿਵੇਂ ਨਜ਼ਰ ਆਉਂਦਾ ਨਾ। ਤੇ ਮੁੱਲ ਵੀਰੇ ਫਿਰ ਇਹਨਾਂ ਦੇ?
ਮੁੱਲ ਵੀਰੇ ਫੋਨ ਤੇ ਹੀ ਹੋਣਗੇ।
ਅੱਛਾ, ਮੁੱਲ ਭਰਾ ਦੇ ਫੋਨ ਤੇ ਹੁੰਦੇ, ਕਿਉਂਕਿ ਬਾਈ ਦਾ ਸੇਲ ਪਰਚੇ ਦਾ ਕੰਮ ਹੈ, ਸੋ ਸੌ ਪੜਦਾ ਹੁੰਦਾ। ਤੇ ਅੱਗੇ ਅੱਗੇ ਆਪਣੇ ਕੋਲ ਤਿੰਨ ਨੰਬਰ ਤੇ ਕਾਲੀ ਕੱਟੀ ਵੀਰੇ, ਕਿੰਨੀ ਕੁ ਉਮਰ ਚ ਆ ਗਈ ਲਗਭਗ ਜੀ?
ਕਾਲੀ ਵੀਰੇ। ਇਹ ਬਾਈ ਦਸ ਤੋਂ ਗਿਆਰਾਂ ਮਹੀਨੇ ਉਮਰ ਆ।
ਦਸ ਤੋਂ ਗਿਆਰਾਂ। ਪਹਿਲਾਂ ਥਾਣ ਦਿਖਾ ਦੇ ਕੱਟੀ ਲੈ ਬੋਝ ਕੇ ਜੀ ਨਾ।
ਹੂੰ
ਲੈ ਥਾਣ ਚੈੱਕ ਕਰ ਲਓ, ਚਾਰ ਥਾਨੇ ਕਰਮ ਵਾਲੀ ਦੇ, ਸੋਹਣੀ ਝੋਲੀ ਹੈ। ਤੇ ਇੱਥੋਂ ਚੈੱਕ ਕਰ ਲਓ ਨਾ, ਠੀਕ ਹੈ।
ਹਾਂਜੀ,
ਵਜਨ ਵੀ ਠੀਕ ਹੈ। ਕਿੰਨੇ ਕਿੰਨੇ ਦੀ? ਗਿਆਰਾਂ ਮਹੀਨੇ ਦੀ ਦੱਸਦੇ, ਗਿਆਰਾਂ ਕੁ ਮਹੀਨੇ ਦੀ ਕੱਟੀ ਹੈ, ਖੜਨੀ ਖੁੜਨੀ ਵੀ ਚੰਗੀ ਆ।
ਗਿਆਰਾਂ ਮਹੀਨੇ ਦੀ। ਇਹਦਾ ਲੱਖਿਆ ਆਪਾਂ
ਹੂੰ ਰੰਗ ਬੰਨ ਵੀ ਠੀਕ ਹੈ ਕੱਟੀ ਦਾ ਨਾ।
ਪੂਰੀ ਵਧੀਆ ਖੜਨੀ ਖੁੜਨੀ ਦੇਖ ਕੱਟੀ ਦੀ।
ਹੂੰ ਐ ਐ ਕਮਾਈ ਮੂੰਹ ਚ ਤੈਨੂੰ।
ਆਇਆ ਪੁੱਤਰ।
ਲੈ ਵੀ ਦਸ ਗਿਆਰਾਂ ਕੁ ਮਹੀਨੇ ਕੱਟੀ ਆ, ਖੜਨੀ ਖੁੜਨੀ ਕਰਮ ਵਾਲੀ ਚੰਗੀ ਆ, ਸ਼ਕੀਨ ਆ ਕੱਟੀ ਤੇ ਪਤਲੀ ਧੌਣ, ਪਤਲੀ ਚਮੜੀ ਚ ਆ ਗਈ। ਤੇ ਅੱਗੇ ਆ ਗਈ ਚਾਰ ਨੰਬਰ ਤੇ ਛੋਟੀ ਬੂਰੀ ਆ ਗਈ ਨਾ।
ਛੋਟੀ ਜੀ।
ਇਹ ਕਿੰਨੀ ਕੁ ਉਮਰ ਚ ਆ ਗਈ? ਇਹ ਵੀ ਇੰਨੀ ਕੁ ਹੋਊਗੀ ਬਸ, ਕਾਲੀ ਦੇ ਹਾਣ ਦੀ ਆ ਗਈ, ਦੋਨੇ ਹਾਣ ਭਰਾਣ ਚ ਆ ਗਏ ਹੈ।
ਇਹ ਗਿਆਰਾਂ ਕੁ ਮਹੀਨੇ ਦੀ ਇਹਦੀ ਵੀ ਉਮਰ। ਹਾਂਜੀ, ਇਹ ਪੂਰੀ ਜਿਹੜੀ ਆਪਾਂ ਕਹਿੰਦੇ ਨਾ ਤਿਲਾਂ ਵਾਲੀ ਬੂਰੀ, ਲਾਲੀ ਵਾਲੀ ਬੂਰੀ ਹੈ
ਹੂੰ ਲੈ ਇੱਥੋਂ ਚੈੱਕ ਕਰ ਲਓ ਜੀ।
ਇਹ। ਬਸ ਸੇਵਾ ਦੇਖ ਕੱਟੀ ਨੇ ਜਨਮ ਲੈ ਕੇ,
ਕਮਾਈ ਵੀਰੇ ਬੈਕ ਸਾਈਡ ਤੋਂ ਦਿਖਾ ਦੇ ਵਜਨ ਕਿੰਨਾ ਕਾ ਕੱਟੀ ਦਾ।
ਇਹਦਾ ਕੱਟੀ ਨੇ ਪਾਪ ਹੀ ਕਰਿਆ, ਕਿਸੇ ਦੇ ਘਰੇ ਚੰਗੇ ਘਰੇ ਜਨਮ ਲੈਤਾ ਹੁੰਦਾ ਇੱਥੇ ਤੂੰ ਦੇਖਦਾ ਕੱਟੀ।
ਇੱਥੇ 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 ਰੋਕ ਦੀ। ਹਾਂ, ਜੇ ਇਹ ਕਿਤੇ ਛੋਟੇ ਹੁੰਦੇ ਮਤਲਬ ਚੰਗੇ ਘਰੇ ਜੰਮ ਪੈਂਦੀ ਹੈ ਨਾ ਸੇਵਾ ਵਾਲੇ ਦੇ, ਤੇ ਮਤਲਬ ਇਹਦੀ ਗੱਲਬਾਤ ਹੀ ਹੋਰ ਹੋਣੀ ਤੁਹਾਨੂੰ ਨਾ।
ਹਾਂ, ਬਾਕੀ ਆਪਣੇ ਪਰਮਾਤਮਾ ਨੇ ਡਿਊਟੀ ਲਾਈ ਲੱਖੇ, ਇਹਨੂੰ ਚੰਗੇ ਘਰੀ ਪਹੁੰਚਾਵਾਂਗੇ।
ਰੋਕੀ ਰੋਕੀ ਮਾੜਾ ਥਣ ਦਿਖਾ ਦਈਏ। ਲੈ ਇੱਥੋਂ ਥਣ ਚੈੱਕ ਕਰ ਲਓ ਮਿੱਤਰੋ।
ਆ
ਤੇ ਹਾਲਾਂਕਿ ਤੁਹਾਨੂੰ ਚਿੱਟੇ ਰੰਗ 'ਚ ਥਣ ਹੁੰਦੇ ਨੇ ਇਹਦੇ, ਮਤਲਬ ਚਿੱਟਾ ਪਿੰਡਾ ਕਰਕੇ ਨਜ਼ਰ ਝੋਲੀ ਉਸ ਹਿਸਾਬ ਨਾਲ ਆਉਂਦੀ ਹੈਗੀ।
ਹੂੰ
ਤੇ ਗਿਆਰਾਂ ਕੁ ਮਹੀਨੇ ਦੀ ਜਿਹੜੀ ਲਗਭਗ ਜੇ ਉਮਰ ਆ ਕੱਟੀ ਦੀ, ਦਸ ਮੰਨ ਲਓ, ਗਿਆਰਾਂ ਮੰਨ ਲਓ, ਸਾਲ ਮੰਨ ਲਓ, ਦੋ ਕੱਟੀਆਂ ਇਹ ਗਿਆਰਾਂ ਗਿਆਰਾਂ ਮਹੀਨੇ ਚ, ਕਾਲੀ ਤੇ ਬੂਰੀ ਆ ਗਈ।
ਤੇ ਇਹ niliravi ਡੇਢ ਸਾਲ ਦੀ ਤੇ ਇਹ ਆ ਗਈ ਪੌਣੇ ਕੁ ਦੋ ਸਾਲ ਦੀ ਬੂਰੀ ਝੋਟੀ, ਠੀਕ ਹੈ।
ਹਾਂਜੀ।
ਤੇ ਕੱਦ ਕਾਠ ਠੀਕ ਆ ਗਿਆ ਚਾਰਾਂ ਕੱਟੀਆਂ ਦਾ ਉਮਰ ਦੇ ਹਿਸਾਬ ਨਾਲ। ਬਾਈ ਦਾ ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਆ ਗਿਆ। ਮੋਬਾਈਲ ਨੰਬਰ ਸੱਤ ਨੌਂ ਸੱਤ ਇੱਕ ਨੌਂ ਨੌਂ ਪੰਜ ਇੱਕ ਇੱਕ, ਤੇ ਕਿਸੇ ਭਰਾ ਨੇ ਕੋਈ ਵੀਡੀਓ ਬਣਾਉਣ ਲਈ ਸੰਪਰਕ ਕਰਨਾ ਮੇਰਾ ਤਾਂ ਮੇਰਾ ਨੰਬਰ ਨੋਟ ਕਰ ਲਓ ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਇੱਕ। ਧੰਨਵਾਦ ਜੀ।